ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਟਾਈਮ ਹੋ ਚੁੱਕਾ ਸਾਢੇ ਨੌ ਦਸ ਦਾ ਤੇ ਆਪਾਂ ਚੱਲੇ ਆ ਕੰਮ ਤੇ। ਇੱਥੇ ਦੁਕਾਨ ਜੀ ਤਿਆਰ ਕਰਨੀ ਆ ਹਸਨ ਦੇ ਪੁੱਲ ਤੇ ਕੱਪੜੇ ਦੀ, ਤੇ ਚੱਲੀਏ ਫਿਰ ਉੱਥੇ, ਮਿਲਦੇ ਵੇ ਤੁਹਾਨੂੰ ਉੱਥੇ ਜਾ ਕੇ। ਨਾਸ਼ਤਾ ਕਰ ਲਿਆ ਆਪਾਂ, ਹੁਣ ਚੱਲੇ ਆ। ਕਹਿੰਦਾ ਸਵਾਨ ਲਈ ਯਾਰ ਫਤਿਹ ਨੂੰ। ਤੇ ਬਾਕੀ ਚਲੋ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਭਾਜੀ ਆਉਣ ਡਏ ਆ, ਸਮਾਨ ਇੱਥੋਂ ਖੜਨਾ ਆਪਾਂ ਤੇ ਸਮਾਨ ਫਿਰ ਲੈ ਕੇ ਤੇ ਫਿਰ ਆਪਾਂ ਚੱਲੇ ਆ ਤਕਰੀਬਨ। ਸੁੱਤਾ ਕਿੱਥੇ, ਸੌਣ ਨਹੀਂ ਡਿਆ ਜੀ, ਕਿਉਂਕਿ ਰਾਤ ਸੁੱਤਾ ਨਹੀਂ ਫਤਿਹ, ਪਤਾ ਨਹੀਂ ਸਾਰੀ ਰਾਤ ਰੋਂਦਾ ਹੀ ਰਿਹਾ ਫਤਿਹ ਤੇ ਸੌ ਜਾਂਦਾ ਕਿ ਜਾ ਲੈ, ਕਿਉਂਕਿ ਲਾਈਟ ਬੰਦ ਹੋ ਗਈ ਨਾ, ਗਰਮੀ ਬੜੀ ਸੀ ਰਾਤੀ ਤੇ ਤੈਨੂੰ ਪਤਾ ਹੀ ਫਿਰ ਗਰਮੀ ਦੇ ਵਿੱਚ ਔਖਾ ਹੋ ਜਾਂਦਾ ਫਤਿਹ ਦਾ, ਬਹੁਤ ਔਖਾ। ਰਾਤ ਸੁੱਤਾ ਹੀ ਨਹੀਂ, ਗਰਮੀ ਬਹੁਤ ਲੱਗਦੀ ਰਹੀ ਉਹਨੂੰ ਤੇ ਲਾਈਟ ਬੰਦ ਹੀ ਰਹੀ ਰਾਤ। ਲਾਈਟ ਆਈ ਹੈ ਸਵੇਰੇ ਸਾਢੇ ਪੰਜ ਵਜੇ ਤੇ ਫਿਰ ਸੁੱਤਾ ਸਾਢੇ ਪੰਜ ਸੌ, ਸੱਤ ਵਜੇ ਉੱਠ ਗਿਆ ਫਿਰ। ਚਲੋ ਠੀਕ ਆ, ਫਿਰ ਮੈਂ ਸਮਾਨ ਸਮੂਨ ਕੱਢ ਲਾਂ ਇੱਧਰੋਂ। ਪਹੁੰਚ ਗਏ ਕੰਮ ਤੇ, ਚਿੰਕਲ ਵੀ ਆ ਗਿਆ। ਹੋਰ ਕਿੱਦਾਂ ਹਾਲ?
ਹੋਰ ਠੀਕ ਠਾਕ।
ਬੜੇ ਚਿਰ ਦਾ ਲੱਭਣੇ ਡਈ ਭਾਈ ਦੁਕਾਨ ਆਣਾ ਇਹਨੂੰ ਇਹ ਬੰਦੇ ਨੂੰ।
ਕਾਲੇ ਕਾਲੇ ਹੋਏ ਪਏ। ਉਹ ਸਲੂਨ ਵੇਲਾ, ਉਹ ਸਲੂਨ ਤੇ ਇੱਥੇ ਸਾਹਮਣੇ ਤੇ।
ਸਹੀ ਗੱਲ। ਲੈ ਵੀ ਕਰ ਚੈੱਕ, ਕਰ ਚੈੱਕ ਵਾਲਾ ਬੋਰਡ ਤੇ ਕਿੱਦਾਂ ਕਟਿੰਗ ਵਟਿੰਗ ਕਰਤੀ ਆਪਾਂ, ਵੇਖ ਲਾ ਤੇਰੇ ਆਉਣ ਤੋਂ ਪਹਿਲਾਂ ਹੀ, ਹੈ ਕਿ ਨਹੀਂ?
ਮੈਂ ਹੁਣ
ਲੈ ਵੀ ਆਹ ਦੁਕਾਨ ਆਪਾਂ ਤਿਆਰ ਕਰਨੀ ਆ। ਸਮਾਨ ਲਿਆ ਕੇ ਰੱਖਤਾ, ਸਮਾਨ ਅਜੇ ਆਇਆ ਨਹੀਂ, ਸਮਾਨ ਆਉਣ ਡਿਆ ਅਜੇ। ਆਪਣਾ ਸਮਾਨ ਆ ਪਿਆ। ਲੈ ਵੀ ਕਟਿੰਗ ਕੁਟਿੰਗ ਕਰਨ ਡਿਆ ਪਏ ਆਪਾਂ, ਕਟਿੰਗ ਕੁਟਿੰਗ ਕਰਤੀ, ਹੋ ਗਈ ਸ਼ੁਰੂ ਕਟਿੰਗ ਕਰਨੀ। ਲੈ ਵੀ ਮਾਈਕੀ ਦੀ ਸ਼ੀਟ ਆ ਆਪਾਂ ਲਿਆਂਦੀ ਆ, ਕਲਰ ਕਰੋ ਚੈੱਕ ਕਿੰਨਾ ਘੈਂਟ ਆ। ਵੱਢਣ ਡੇ ਮੈਂ ਵੀ ਚਿੰਕਲ ਉਧਰ ਫੈਵੀਕੋਲ ਲਾਉਣ ਡੇ ਭਾਈ ਹੁਣ ਨਾਲ ਨਾਲ ਸ਼ੀਟਾਂ ਨੂੰ। ਇਹ ਕਰਨੀ ਆਪਾਂ ਕੱਪੜੇ ਦੁਕਾਨ ਤਿਆਰ। ਲੈ ਵੀ ਅੱਡਾ ਤੇ ਆਪਾਂ ਬਣਾ ਲਿਆ ਦੇਸੀ ਜੁਗਾੜ ਨਾਲ ਹੀ। ਸਮੈਕਾ ਲਾਉਣਾ ਕਰਤਾ ਸ਼ੁਰੂ। ਲੈ ਵੀ ਆਹ ਫੈਵੀਕੋਲ ਲਿਆਂਦਾ American, American bond two in one, ਸਭ ਨੂੰ ਬੈਸਟ ਫੈਵੀਕੋਲ।
ਡਬਲ ਕੋਟ ਮਾਰਦੇ ਉਹਦਾ ਸ਼ੀਟ ਪੈਂਦੀ ਨੀ ਬੂਹਿਆਂ ਨੇ ਕੋਟ ਜਿਹੜੇ ਦੋ ਵਾਰ।
ਨਹੀਂ, ਕੀ ਮਤਲਬ ਤੇਰਾ ਕਹਿਣ ਦਾ, ਅਸੀਂ ਫੈਵੀਕੋਲ ਸਹੀ ਨਹੀਂ ਲਾਉਣ ਡੇ?
ਮੈਂ ਚਲੋ ਗੱਲ ਕਰਨੀ ਆ। ਪਾਣੀ ਵਾਲੀ ਬੈਗ ਬਣਾਉਣੀ ਹੁੰਦੀ ਉਹ ਵੀ ਵਧੀਆ ਕਰ।
ਹਸਨ ਜੇ ਪੁੱਲ ਤੇ ਲੱਗੇ ਆਪਾਂ, ਓਪੋਜਿਟ ਸਾਹਮਣੇ ਵਾਟਰ ਕੂਲਰ ਰੱਖਿਆ ਪਾਣੀ ਦਾ ਬਾਹਰ ਹੀ। ਬਾਈਕ ਆਪਣੀ ਲੱਗੀ ਇੱਧਰ। ਇਹ ਬਸ ਦੋ ਚਾਰ ਦਿਨ ਤੇ ਵੇਖੋ ਦੁਕਾਨ ਆਲੀਸ਼ਾਨ ਤੁਹਾਨੂੰ ਤਿਆਰ ਮਿਲਣੀ ਬਸ।
ਲੈ ਵੀ ਘਰੇ ਤੇ ਆਪਾਂ ਪਹੁੰਚ ਗਏ ਆ ਫਤਿਹ ਵਾਸਤੇ ਚੀਜ਼ੀ ਲੈ ਕੇ। ਫਤਿਹ, ਚੀਜ਼ੀ ਖਾਣੀ ਆ? ਚੀਜ਼ੀ ਖਾਣੀ ਬਾਊ ਨੇ। ਉਹਦੇ ਸਬਜ਼ੀ ਬਣ ਰਹੀ ਹੈ। ਕਾਹਦੀ ਬਣ ਰਹੀ ਹੈ?
ਇਹ ਅਰਬੀ ਦੀ ਤੇ ਆਲੂ ਦੀ ਮਿਕਸ ਸਬਜ਼ੀ।
ਆਲੂ ਕੌਣ ਪਾਉਂਦਾ ਅਰਬੀ ਚ? ਹੈਂ?
ਪਾ ਲਈਦੇ ਆ ਤੇ ਕੀ ਕਰਨੀ ਕੜਾਹੀ।
ਕੱਲੀ ਕੱਲੀ ਅਰਬੀ ਬਣਾਉਂਦੇ ਲੋਕੀ, ਕੱਲੀ ਅਰਬੀ।
ਨਹੀਂ, ਦੋਵੇਂ ਬਣ ਜਾਂਦੀਆਂ।
ਅੱਛਾ।
ਨਹੀਂ, ਮੈਂ ਤੇ ਆਲੂ ਤਾਂ ਇਸ ਕਰਕੇ ਪਾਏ, ਅਰਬੀ ਕੱਲੀ ਬਣਾਈ ਦੀ, ਆਲੂ ਪਾ ਤੇ ਵਿੱਚ ਦੋ ਕੁ ਆਲੂ ਸੀ ਤੇ ਮੈਂ ਚਲ ਵਿੱਚ ਪਾ ਦਿੰਦੀ, ਉਹ ਥੋੜੀ ਵੱਧ ਬਣ ਜੂਗੀ ਸਬਜ਼ੀ।
ਚਲੋ ਠੀਕ। ਕਿਉਂ ਫਤਿਹ, ਆਪਾਂ ਫਿਰ ਨਹਾ ਧੋ ਲਈਏ?
ਹਾਂ, ਨਹੀਂ ਇਹ ਖਾਣੀ ਤੇ ਕੋਈ ਦਾਲ ਦੂਲ ਬਣਾ ਦਾ ਤੁਹਾਨੂੰ।
ਨਹੀਂ, ਇਹੋ ਹੀ ਖਾਣੀ। ਫਤਿਹ ਕੀ ਕਰਦਾ ਵਾ? ਹਾਂਜੀ ਦੋਸਤੋ, ਕੀ ਕਰਨ ਡੇ?
ਸੇਵੀਆਂ ਵੱਟਣ ਦੀ।
ਸੇਵੀਆਂ।
ਮੈਂ ਸੇਵੀਆਂ ਵੱਟ ਲਈਏ।
ਲੈ ਵੀ ਸੇਵੀਆਂ ਬਣਦੀਆਂ ਪਈਆਂ, ਹੱਥ ਨਾਲ ਵੱਟਦੇ ਪਏ ਸੇਵੀਆਂ। ਇੱਕ ਤਾਂ ਮਸ਼ੀਨ ਨਾਲ ਵੀ ਬਣਦੀਆਂ ਨਾ।
ਹੂੰ, ਇਹ ਹੱਥ ਨਾਲ ਵੱਟੀ ਦੀਆਂ।
ਵਿੱਚ ਤਾਂ ਵਿੱਚ ਸੂੜਾ ਹੀ ਬੜਾ ਖਿਲਾਰਤਾ ਆਟੇ ਆਟੇ ਵਾਲਾ।
ਇਹ ਫਿਰ ਨਾਲ ਥਾਲੀ ਦੇ ਨਾਲ ਚਿਪਕਦੀਆਂ ਨਹੀਂ, ਆਪ ਖਿਲਾਰਿਆ। ਮਿਹਨਤ ਬੜੀ ਇਹਨਾਂ ਦੀ, ਪਰ ਮੁੜ ਕੇ ਖਾਣ ਚ ਵਧੀਆ ਲੱਗਦੀਆਂ, ਟੇਸਟ ਲੱਗਦੀਆਂ। ਕੌਣ ਕੌਣ ਏਦਾਂ ਵੱਟਦਾ ਸੇਵੀਆਂ ਹੱਥਾਂ ਨਾਲ, ਕਮੈਂਟਾਂ 'ਚ ਦੱਸਿਓ।
ਸਹੀ ਗੱਲ।
ਹਮ। ਕਈ ਹੁਣ ਵੱਟੋ ਨਾਲ।
ਇਹ ਪੁਰਾਣੀਆਂ ਬੀਬੀਆਂ ਬਣਾਉਂਦੀਆਂ ਰਹੀਆਂ ਨੇ, ਪੁਰਾਣੀਆਂ ਬੀਬੀਆਂ ਬੀਬੀਆਂ ਹੁੰਦੀਆਂ।
ਹਮ, ਦਾਦੀ ਮੇਰੀ ਬਣਾਉਂਦੀ ਹੁੰਦੀ ਸੀ, ਉਹਨੇ ਬੜੀ ਮਿਹਨਤ ਵਿਚਾਰੀ ਨੇ ਕਰਨੀ, ਫਿਰ ਤਰ- ਤੱਪੜ ਜਿਹਾ ਵਸਾ ਕੇ ਤੇ ਧੁੱਪੇ ਪਾਉਣੀਆਂ ਸੇਵੀਆਂ, ਫਿਰ ਇਹਨਾਂ ਨੂੰ ਭੁੰਨਣਾ। ਉਹ ਤੇ ਡੱਬੇ ਦੇ ਡੱਬੇ ਭਰ ਭਰ ਕੇ ਕਰਦੀ ਹੁੰਦੀ, ਬੜੀ ਮਿਹਨਤ।
ਤੇ ਇਹਨਾਂ ਸਿਖਾਉਣਾ ਵੀ ਇਹਨਾਂ ਨੂੰ ਫਿਰ?
ਇਹਨਾਂ ਸੁਕਾਉਣਾ ਪੈਂਦਾ ਧੁੱਪੇ ਕੇ, ਮਾੜੀ ਜੀ ਬਸ ਧੁੱਪ ਲਵਾ ਲਓ ਕੇ, ਮਤਲਬ ਕਿ ਜਿਵੇਂ ਸੁੱਕ ਜੇ ਜਾਣ। ਸੁ ਇਹ ਅਜੇ ਆਟੇ ਦੀਆਂ ਨਾ ਗਿੱਲੀਆਂ ਜਿਹੀਆਂ ਹੁੰਦੀਆਂ, ਮਾੜੀ ਜਿਹੀ ਧੁੱਪ ਲਵਾ ਲਓ, ਨਹੀਂ ਤੇ ਨਾ ਨਹੀਂ ਲਵਾਉਣੀ ਤੇ ਭੁੰਨ ਵੀ ਸਕਦੇ।
ਨਹੀਂ ਨਹੀਂ, ਹੁਣ ਇਹ ਜਿਹੜੀਆਂ ਸੇਵੀਆਂ ਤੁਸੀਂ ਬਣਾਈਆਂ ਵਾ, ਇਹਨੂੰ ਹੁਣ ਇਹ ਏਦਾਂ ਰਹਿਣ ਦੇਣੀਆਂ ਕਿ ਇਹਨੂੰ ਇਹਨਾਂ ਨੂੰ ਇਹਨਾਂ ਨੂੰ ਕਰਨਾ ਵਾ, ਤੇਲ 'ਚ ਕਰਨਾ, ਘਿਓ 'ਚ?
ਇਹਨਾਂ ਨੂੰ ਭੁੰਨਣਾ ਵਾ ਘਿਓ 'ਚ, ਸੁੱਕੀਆਂ, ਘਿਓ 'ਚ ਨਹੀਂ ਭੁੰਨਣਾ, ਸੁੱਕੀਆਂ ਭੁੰਨਣੀਆਂ।
ਇਹ ਇਹਦੇ ਇਹਦੇ ਵੀ ਗਿੱਲੀਆਂ ਵਾ ਤੇ ਫਿਰ ਆਟਾ ਇੱਦਾਂ ਕਿੱਦਾਂ ਕਿੱਦਾਂ ਕਰਨੀਆਂ ਯਾਰ ਇਹ?
ਇਹ ਧੁੱਪੇ ਮਤਲਬ ਪਹਿਲਾਂ ਸੁਕਾਉਣੀਆਂ, ਥੋੜੀ ਜਿਹੀ ਧੁੱਪ ਲਵਾਉਣੀ ਇਹਨਾਂ ਨੂੰ, ਮੁੜ ਕੇ ਫਿਰ ਭੁੰਨਣੀਆਂ ਓਦਾਂ ਕੜਾਹੀ 'ਚ ਪਾ ਕੇ।
ਹੂੰ। ਅੱਛਾ ਅੱਛਾ।
ਧੁੱਪ ਨਹੀਂ ਲਵਾਉਣੀ ਮਤਲਬ? ਧੁੱਪ ਲਵਾਉਣੀ ਆ।
ਲਵਾਉਣੀ। ਆ ਧੁੱਪ ਲਵਾਉਣੀ ਆ ਤੇ ਥੋੜਾ ਕੁ ਟਾਈਮ ਧੁੱਪ ਧੁੱਪ ਲਵਾਉਣੀ ਆ ਤੇ ਫਿਰ ਮੁੜ ਕੇ ਤੁਸੀਂ ਭੁੰਨ ਸਕਦੇ ਆ।
ਗੁੱਡ।
ਗੁੱਡ।
ਇਹ ਕਿੰਨਾ ਟਾਈਮ ਲੱਗਦਾ ਇਹਨੂੰ ਬਣਾਉਣ? ਆਹ ਥੋੜ੍ਹੀਆਂ ਜਿਹੀਆਂ ਬਣੀਆਂ, ਇਸ ਕਦੋਂ ਲੱਗੀ ਸਵੇਰ?
ਇਹ ਰੋਜ਼ ਹੀ ਬੰਦਾ ਕਰੇਗਾ ਫੇਰ ਕਿ ਇਹ ਥੋੜਾ ਇੱਕ ਇੱਕ ਦਿਨ ਚ ਹੀ ਇਹ ਬਣ ਜਾਂਦੀਆਂ, ਮਿਹਨਤ ਤੇ ਕਰ ਲੱਗਦੀ। ਟੇਸਟ ਬਣਦੀਆਂ ਫਿਰ ਦੇਸੀ ਘਿਓ ਚ ਪਾ ਕੇ ਤੇ ਖਾਓ ਖੰਡ ਪਾ ਕੇ।
ਹੂੰ, ਸਹੀ ਗੱਲ ਹੈ।
ਇਹ ਹੱਲੇ ਕੱਲੀਆਂ ਮੇਰੇ ਵਾਸਤੇ ਬਣੀਆਂ।
ਕਹਿੰਦੇ ਕਹਿੰਦੀ ਆ ਮੇਰੇ ਵਾਸਤੇ ਬਣੀਆਂ ਕੱਲੀਆਂ ਸੇਵੀਆਂ ਤੇ ਬਾਕੀ ਦੋ ਬੰਦੇ ਇੱਕ ਉਧਰ।
ਇੱਕ ਇੱਕ ਵਾਸਤੇ ਕੱਲ ਤੇ ਇੱਕ ਵਾਸਤੇ ਪਰਸੋਂ। ਵਾਰੀ ਵਾਰੀ ਸੀਦੀ ਹੈ ਕਿ ਜਾਂ ਫਿਰ ਇਹ ਛੱਡ ਦੋ ਮੈਨੂੰ ਤੁਹਾਨੂੰ ਹਰ ਫਤਿਹ ਦੀਆਂ ਬਣ ਗਈਆਂ।
ਚਲੋ ਅਤੇ
ਪਤਾ ਤੇਰੇ ਲਈਆਂ ਸੇਵੀਆਂ ਬਣ ਗਈਆਂ ਪੁੱਤ, ਖਾਣੀਆਂ? ਵੇਖਣ ਆਉਂਦਾ ਵਾ। ਹਾਏ ਨੀ ਵਾਸੀਆਂ ਹੁੰਦੀਆਂ।
ਮੇਰੀ ਸੇਵੀਆਂ ਹੁੰਦੀਆਂ ਬਣਦੀਆਂ ਪਈਆਂ, ਰੈਡੀ ਸ਼ੈਡੀ ਹੁੰਦੀਆਂ ਪਈਆਂ।
ਮਿਹਨਤ ਬੜੀ, ਥੱਕ ਗਈ। ਦੁਪਹਿਰੇ ਵੀ ਬਣਾਉਣ ਡਈ, ਇਹਨੇ ਹਰ ਫਤਿਹ ਨੇ ਲੱਤ ਮਾਰ ਕੇ ਤੇ ਸੁੱਟਤੀਆਂ ਇੱਕ ਵਾਰ।
ਇਦਾਂ ਕੀਤਾ ਬਾਈ ਹੈਂ।
ਫਿਰ ਧੂੜਾ ਵੀ ਖਿਲਾਰਤਾ, ਉਹ ਵੀ ਚੁੱਕਿਆ।
ਹੂੰ।
ਏਦਾਂ ਸਤਾਉਂਦਾ ਬੜਾ, ਫਿਰ ਮੈਂ ਵਿੱਚੇ ਰੱਖਤੀਆਂ। ਰੋਣ ਲੱਗ ਪਿਆ ਜੇ।
ਮੈਂ ਫੁਲਕੇ ਬੰਨਦੇ ਹੋਏ ਇੱਧਰ।
ਉਹ ਇਧਰ ਮੇਰੀਆਂ ਸੇਵੀਆਂ ਨਾ ਖਰਾਬ ਕਰ ਦੇ।
ਬਸ ਸੇਵੀਆਂ ਇੱਥੇ ਬਣਾ ਕੇ ਇੱਥੇ ਰੋਕਤੀਆਂ, ਬਸ ਖਤਮ, ਟਾਟਾ ਬਾਏ ਬਾਏ ਕਰਤਾ ਇਹਨਾਂ ਨੇ।
ਅਜੇ ਕੱਲੇ ਕੱਲ ਬਣਾਉਣੀਆਂ।
ਕੱਲ ਨੂੰ ਹੈਂ ਮੈਂ ਕੀ ਲੱਗਾ ਕਹਿੰਦਾ ਸੇਵੀਆਂ ਲੱਗਾ ਬਣਾਉਣਾ ਥੋੜ੍ਹੀਆਂ ਜਿਹੀਆਂ ਬਣਾਈਆਂ
ਹੂੰ। ਇਹ ਸੇਵੀਆਂ ਹਰ ਫਤਿਹ ਵਾਸਤੇ ਤੇ ਬੜੀਆਂ ਚੰਗੀਆਂ।
ਖਾਣੀਆਂ ਸੇਵੀਆਂ। ਇਹ ਦੂਜੀਆਂ ਇਹ ਰੈਡੀਮੇਡ ਲੱਗੇ ਬਣਾ, ਰੈਡੀਮੇਡ ਵਾਲੀਆਂ। ਪਤਾ ਤੈਨੂੰ ਵੀ ਸਾਰਾ
ਤੁਹਾਨੂੰ ਪਤਾ ਹੈ।
ਹਨਾ ਫਤਿਹ? ਪਤਾ ਹੀ ਤੈਨੂੰ ਕਿ ਨਹੀਂ ਪਤਾ? ਫਤਿਹ ਨੂੰ ਸਾਰਾ ਪਤਾ ਹੈ। ਡੱਬਾ ਸੇਵੀਆਂ ਲੱਭਣ ਡੇ, ਡੱਬਾ ਫਤਿਹ ਨੇ ਫੜਿਆ ਸੇਵੀਆਂ ਵਾਲਾ।
ਪਤਾ ਤਾਂ ਤੁਹਾਨੂੰ ਹੀ ਜੋ ਜਾਣ ਕੇ ਤੁਸੀਂ ਕਹਿੰਦੇ ਪਹਿਲਾਂ ਵੇਖ ਲਿਆ ਸੀ ਮਗਰ ਮੁੜ ਕੇ।
ਹੂੰ। ਮੈਂ ਉਹਨੇ ਮੈਂ ਕਿਹਾ ਉਹਨੇ ਸਲੈਬ ਦੇ ਵਿੱਚ ਰੱਖਿਆ ਡੱਬਾ, ਪਰ ਨਹੀਂ, ਉਹ ਤੇ ਫਤਿਹ ਨੂੰ ਫੜਾਇਆ। ਮੈਨੂੰ ਲੱਭਾ ਨਹੀਂ, ਮੈਂ ਕਿਹਾ ਉਹਨੇ ਉਹ ਢੱਕਣ ਜਿਹਾ ਦਿੱਤਾ ਉਹਨੂੰ। ਚੱਲ ਕੋਈ ਨਹੀਂ। ਫਤਿਹ ਆ ਕਰ ਆ, ਰੋਟੀ ਪਾਣੀ ਆਪਣਾ ਆ ਗਿਆ, ਆ ਜਾਓ ਛਕ ਲਓ ਫਿਰ।